ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਮਾਤਾ ਜੀ ਵਿਸ਼ੇਸ਼ ਤੌਰ ਤੇ ਅੱਜ ਆਸ਼ੀਰਵਾਦ ਦੇਣ ਪਹੁੰਚੇ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਆਮ ਆਦਮੀ ਪਾਰਟੀ ਪੰਜਾਬ ਪੂਰੇ ਦੇਸ਼ ਦੀ ਜਿਹੜੀ ਬਾਗਡੋਰ ਜਿਨ੍ਹਾਂ ਨੇ ਦੇਖੀ ਤੇ ਸਾਡੇ ਵਰਗੇ ਲੱਖਾਂ ਨੌਜਵਾਨ ਜਿਹੜੇ ਉਹਨਾਂ ਨੂੰ ਦੇਖ ਕੇ ਰਾਜਨੀਤੀ ਦੇ ਵਿੱਚ ਆਏ। ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਮਿਹਨਤ ਕੀਤੀ, ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕਦੇ ਐਮਸੀ ਜਾਂ ਸਰਪੰਚੀ ਦਾ ਵੀ ਸੁਪਨਾ ਨਹੀਂ ਸੀ ਦੇਖਿਆ, ਨਾ ਉਹਨਾਂ ਦੇ ਮਾਪੇ, ਨਾ ਕੋਈ ਪਿਛੋਕੜ ਰਾਜਨੀਤੀ ਦੇ ਵਿੱਚ, ਅੱਜ ਆਮ ਆਦਮੀ ਪਾਰਟੀ ਨੇ ਇੰਨਾ ਮਾਣ ਬਖਸ਼ਿਆ, ਜਿੱਥੇ ਸਰਕਾਰ ਬਣਦਿਆਂ ਸਾਰ ਪੰਜਾਬ ਸਟੇਟ ਇੰਡਸਟਰੀਅਲ ਕਾਰਪੋਰੇਸ਼ਨ ਦੇ ਵਿੱਚ ਮੈਨੂੰ ਬਤੌਰ ਡਾਇਰੈਕਟਰ ਜਿਹੜੀ ਪਦਵੀ ਦਿੱਤੀ, ਨਾਲ ਉਸ ਤੋਂ ਬਾਅਦ 2025 ਦੇ ਵਿੱਚ ਐਮਸੀ ਜਿਹੜਾ ਪਟਿਆਲਾ ਸ਼ਹਿਰ ਤੋਂ ਬਣਾਇਆ, ਟਿਕਟ ਦਿੱਤੀ। ਇਸ ਤੋਂ ਇਲਾਵਾ ਅੱਜ ਜਿਹੜਾ ਇੱਕ ਲੰਮਾ ਸਮਾਂ 8 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ, ਤਿੰਨ ਟਰਮਾਂ ਕੀਤੀਆਂ ਸੇਵਾ ਕਰਦੇ ਦਾ ਮਾਣ ਜਿਹੜਾ ਪਾਰਟੀ ਨੇ ਅੱਜ ਮੈਨੂੰ ਬਖਸ਼ਿਆ ਕਿ ਅੱਜ ਪਲੈਨਿੰਗ ਬੋਰਡ ਜ਼ਿਲ੍ਹਾ ਪਟਿਆਲਾ ਦੇ ਯੋਜਨਾ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਮੇਰੇ ਮੋਢਿਆਂ ਤੇ ਪਾਈ ਹੈ। ਸੋ ਸਮੁੱਚੀ ਲੀਡਰਸ਼ਿਪ, ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ, ਸਾਡੇ ਪੰਜਾਬ ਦੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਤੇ ਸਮੁੱਚੀ ਲੀਡਰਸ਼ਿਪ ਦਾ, ਸਾਰੇ ਐਮਐਲਏ ਸਾਹਿਬਾਨ, ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਰੇ ਅੱਜ ਬਲੈਸਿੰਗਸ ਦੇ ਕੇ ਗਏ ਨੇ ਫੋਨ ਰਾਹੀਂ, ਕਿਉਂਕਿ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਕਲੋਨੀ, ਹਰ ਇੱਕ ਵਾਰਡ ਦੇ ਵਿੱਚ ਨਵੀਆਂ ਸੜਕਾਂ, ਨਵੇਂ ਨਵੇਂ ਜਿਹੜੇ ਪ੍ਰੋਜੈਕਟ ਉਹ ਜਿਹੜੇ ਸ਼ੁਰੂ ਹੋਏ ਪਏ ਨੇ। ਐਮਐਲਏ ਸਾਹਿਬ, ਮੰਤਰੀ ਸਾਹਿਬਾਨਾਂ ਨੇ ਜਾ ਕੇ ਉਹਨਾਂ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਉਹ ਕਰਨ ਦੇ ਵਿੱਚ ਵਿਅਸਤ ਨੇ। ਜਿਹੜੇ ਐਮਐਲਏ ਸਾਥੀ ਆਏ, ਉਹਨਾਂ ਦੇ ਰੁਝੇਵੇਂ ਵੀ ਉਹਨਾਂ ਨੇ ਐਂ ਦੱਸਿਆ ਕਿ ਜਾ ਕੇ ਉਦਘਾਟਨ ਦੇ ਜਿਹੜੇ ਕੰਮ ਨੇ। ਅੱਜ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਬੜੇ ਲੰਮੇ ਸਮੇਂ ਬਾਅਦ, 20 ਸਾਲ ਬਾਅਦ ਜੇ ਅੱਜ ਗੱਲ ਕਰੀਏ ਕਿ ਇੱਕ ਚੰਗੀ ਸਰਕਾਰ ਆਮ ਆਦਮੀ ਪਾਰਟੀ ਦੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਰਸਤਿਆਂ ਤੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆਪਣਾ ਉਮਦਾ ਜਿਹੜਾ ਅੱਜ ਕੰਮ ਕਰ ਰਹੀ ਹੈ। ਤੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ, ਤੁਸੀਂ ਦੇਖੋ ਕਿ ਪਿਛਲੇ 20 ਸਾਲ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡਾ ਇੱਕ ਜਾਲ ਪੂਰੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਪਣਪਿਆ ਉਹਨਾਂ ਦੀ ਸਰਕਾਰਾਂ ਦੇ ਦੌਰਾਨ। ਅੱਜ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਇਹ ਮੁਹਿੰਮ ਹਰ ਇੱਕ ਪਿੰਡ, ਹਰ ਇੱਕ ਗਲੀ ਦੇ ਵਿੱਚ ਜਿਹੜੀ ਚੱਲ ਰਹੀ ਹੈ। ਨਸ਼ੇ ਦਾ ਜਿਹੜਾ ਲੱਕ ਪਿਛਲੀਆਂ ਸਰਕਾਰਾਂ ਦੇ ਆਗੂਆਂ ਨੇ ਕਿਹਾ ਸੀ ਕਿ ਅਸੀਂ ਤੋੜਾਂਗੇ, ਉਹਨਾਂ ਤੋਂ ਤਾਂ ਟੁੱਟਿਆ ਨਹੀਂ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲੱਕ ਵੀ ਤੋੜਤਿਆ ਤੇ ਜੜ੍ਹੋਂ ਖਤਮ ਕਰਨ ਦਾ ਜਿਹੜਾ ਪ੍ਰਯਾਸ ਹੈ, ਉਹ ਇਕੱਲੇ ਕਾਗਜ਼ਾਂ ਦੇ ਵਿੱਚ ਨਹੀਂ, ਇਹਨੂੰ ਜ਼ਮੀਨੀ ਹਕੀਕਤ ਤੇ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਵਾਰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਦੇ ਨਾਂ ਤੋਂ ਜਿਹੜਾ ਬਣਾਇਆ। ਇਹ ਇੱਕ ਗੱਲ ਸਾਫ਼ ਹੈ ਕਿ ਪੰਜਾਬ ਸਰਕਾਰ ਦੀ ਜਿਹੜੀ ਨੀਅਤ ਹੈ, ਉਹ ਬਿਲਕੁਲ ਸਾਫ਼ ਹੈ ਤੇ ਤਰੱਕੀ ਵਾਲੀ ਡਿਵੈਲਪਮੈਂਟ ਦੀ ਜਿਹੜੀ ਨੀਤੀ ਹੈ, ਉਹਦੇ ਤਹਿਤ ਕੰਮ ਕਰ ਰਹੀ ਹੈ। ਸੋ ਮੀਡੀਆ ਸਾਥੀ, ਅੱਜ ਸਾਡੀ ਪਾਰਟੀ ਦੀ ਲੀਡਰਸ਼ਿਪ, ਸਾਡੇ ਪਾਰਟੀ ਦੇ ਵਲੰਟੀਅਰ ਸਾਥੀ, ਮੈਨੂੰ ਪਿਆਰ ਕਰਨ ਵਾਲੇ ਪਟਿਆਲਵੀ, ਜੋ ਵੀ ਇੱਥੇ ਅੱਜ ਸਾਥੀ ਪਹੁੰਚੇ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਨਾਲ ਮੈਂ ਭਰੋਸਾ ਦਿਵਾਉਣਾ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਵੱਲੋਂ ਮੈਨੂੰ ਸੌਂਪੀ ਗਈ ਹੈ ZilaYojnaBoard ਦੀ, ਉਹ ਜ਼ਿੰਮੇਵਾਰੀ ਮੈਂ ਪੂਰੀ ਇਮਾਨਦਾਰੀ ਦੇ ਨਾਲ ਤਹਿ ਦਿਲੋਂ 24 ਘੰਟੇ ਸੱਤੋਂ ਦਿਨ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਦੇ ਨਾਲ ਨਾਲ ਜਿਹੜੇ ਪਾਰਟੀ ਦੇ ਕੰਮ ਨੇ ਉਹ ਵੀ ਕਰਾਂਗਾ ਤੇ ਜਿਹੜੇ ਪਟਿਆਲੇ ਦੀ ਸਾਡੀ ਪਲੈਨਿੰਗ ਦੇ ਕੋਈ ਕੰਮ ਨੇ, ਅਸੀਂ ਸਾਰੇ ਮੇਰੇ ਚੇਅਰਮੈਨ ਸਾਹਿਬਾਨ ਸਾਥੀ, ਮੇਰੇ ਮੇਅਰ ਸਾਹਿਬਾਨ ਸਾਥੀ, ਅਸੀਂ ਰਲ ਮਿਲ ਕੇ ਪਟਿਆਲੇ ਦੀ ਤਰੱਕੀ ਵਾਸਤੇ, ਸਾਡੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ, ਅਸੀਂ ਰਲ ਕੇ ਪਟਿਆਲੇ ਦੀ ਤਰੱਕੀ ਵਾਸਤੇ ਲਗਾਤਾਰ ਜਿਹੜੇ ਪ੍ਰਯਾਸ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਟਿਆਲਾ ਨੰਬਰ 1 ਤੇ ਬਣਾਵਾਂਗੇ। ਧੰਨਵਾਦ।
ਤੁਸੀਂ ਦੇਖ ਰਹੇ ਹੋ Star News Punjabi.